ਬਾਕੀ ਇੱਕ ਕੰਮ ਹੋਰ ਹੈਗਾ ਸੀ, ਜਦੋਂ ਆਪਾਂ ਇੱਥੇ ਪੈਲੀ ਬਣਾਉਣੀ ਨਾ, ਪੈਲੀ ਦੀ ਮਿੱਟੀ ਤੇ ਉਹ ਪਈ ਤੇ ਚੜਾਉਣੀ ਆ। ਪੈਲੀ ਉੱਚੀ ਆ ਤੇ ਪਈ ਨੀਵੀਂ।
ਆਹ ਖੱਤੀ ਕਰਵਾਈ ਨਵੀਂ, ਪਤਾ ਤੈਨੂੰ? ਅੱਛਾ। ਇਹ ਤੇ ਖੱਤੀ ਨਹੀਂ ਸੀ ਲੰਮੀ ਜਿਹੀ। ਉਹਦੇ ਬਰਾਬਰ ਕਰਤੀ ਆ ਪੈਲੀ ਦੀ।
ਇਹ ਹੁਣ ਕਿੱਥੋਂ ਤੱਕ, ਇੱਥੇ ਤੱਕ ਆ?
ਉਹ ਵੱਟ ਤੱਕ ਹੈਗੀ।
ਅੱਛਾ ਅੱਛਾ।
ਤੇ ਆਹ
ਫਿਰ ਉਹ ਉੱਥੋਂ ਫੇਰ ਉਹ ਵੱਟ ਤੋਂ ਲੈ ਕੇ ਤੇ ਉਹ ਪਈ ਤੱਕ।
ਆਹ ਟਾਹਲੀ ਵੀ ਆਪਣੀ ਜੇ।
ਆਹੋ, ਸਾਰੇ ਬੱਚੇ ਵੀ ਆਪਣੇ ਆ।
ਆਹੋ, ਇਹ ਆ ਵੀ ਜਿੱਦਾਂ ਆਹ ਵਾ, ਹੌਲੀ ਹੌਲੀ ਟੱਕ ਪੂਰੇ ਹੋ ਸਕਦੇ ਨਾ ਬੱਕਰੇ।
ਨਹੀਂ ਯਾਰ, ਕੀ ਸੁਧਾਰ ਪਿਛਲੇ
ਇਹਦਾ ਤੇ ਇਹਦਾ ਨਾ ਇੱਕ ਹੋ ਸਕਦਾ, ਸਿਰਫ ਫੁੱਟ ਦਾ ਹੀ ਫਰਕ ਆ।
ਇੱਕੋ ਲੈਵਲ ਹੋ ਸਕਦਾ ਨਾ।
ਹਾਂ।
ਫੁੱਟ ਤੋਂ ਥੋੜਾ ਹੀ ਹੋਊਗਾ।